ਅੱਜ ਗੁਲਾਬ ਬਾਰੇ ਦੋ ਗੱਲਾਂ ਸਾਂਝੀਆਂ ਕਰਦੇ ਹਾਂ। ਇਸ ਦਾ ਜੇਕਰ ਸ਼ਾਬਦਿਕ ਅਰਥ ਵੇਖੀਏ ਤਾਂ ਸਾਨੂੰ ਇਸ ਦੇ ਨਾਮ ਦੇ ਦੋ ਹਿੱਸੇ ਕਰਨੇ ਪੈਣਗੇ। ਗੁਲਾਬ ਸ਼ਬਦ ਦਾ ਪਹਿਲਾ ਹਿੱਸਾ ਏ ਗੁਲ ਅਤੇ ਦੂਜਾ ਹਿੱਸਾ ਏ ਆਬ। ਗੁਲ ਫਾਰਸੀ ਦਾ ਸ਼ਬਦ ਏ, ਜਿਸ ਦਾ ਅਰਥ ਹੈ ਫੁੱਲ ਅਤੇ ਆਬ ਦਾ ਅਰਥ ਹੁੰਦਾ ਏ ਸ਼ਾਨ। ਇਸ ਤਰ੍ਹਾਂ ਫੁੱਲਾਂ ਦੀ ਸ਼ਾਨ ਵਜੋਂ ਗੁਲਾਬ ਨੂੰ ਨਾਮ ਦਿੱਤਾ ਗਿਆ ਏ। ਇਸ ਨੂੰ ਫੁੱਲਾਂ ਦਾ ਰਾਜਾ ਹੋਣ ਦਾ ਮਾਣ ਵੀ ਹਾਸਿਲ ਏ। ਗੁਲਾਬ ਇੱਕ ਝਾੜੀਦਾਰ ਫੁੱਲਾਂ ਵਾਲਾ ਪੌਦਾ ਏ, ਜਿਸ ਨੂੰ ਸਦਾਬਹਾਰ ਫੁੱਲ ਲੱਗਦੇ ਨੇ। ਇਸ ਦੇ ਰੰਗਾਂ ਅਤੇ ਆਕਾਰਾਂ ਦੀਆਂ ਦੁਨੀਆ ਵਿੱਚ ਸੌ ਤੋਂ ਵੱਧ ਪ੍ਰਜਾਤੀਆਂ ਨੇ, ਜਿਨ੍ਹਾਂ ਵਿੱਚੋਂ ਬਹੁਤੀਆਂ ਏਸ਼ੀਆਈ ਮੂਲ ਦੀਆਂ ਨੇ। ਕੁਝ ਪ੍ਰਜਾਤੀਆਂ ਦਾ ਮੂਲ ਯੂਰਪ, ਉੱਤਰੀ ਅਮਰੀਕਾ ਅਤੇ ਉੱਤਰੀ ਪੱਛਮੀ ਅਫਰੀਕਾ ਵੀ ਏ। ਗੁਲਾਬ ਦੀਆਂ ਕਿਸਮਾਂ ਅਤੇ ਰੰਗਾਂ ਨੂੰ ਵਿਖਾਉਂਦੇ ਬਗੀਚਿਆਂ ਨੂੰ ਗੁਲਾਬ ਦਾ ਬਾਗ ਜਾਂ ਰੋਜ਼ ਗਾਰਡਨ ਕਿਹਾ ਜਾਂਦਾ ਏ। ਗੁਲਾਬ ਦਾ ਫੁੱਲ ਆਪਣੀ ਖੁਸ਼ਬੂ ਅਤੇ ਸੁਹੱਪਣ ਕਾਰਨ ਪ੍ਰੇਮੀਆਂ ਵਿੱਚ ਕਾਫੀ ਹਰਮਨ ਪਿਆਰਾ ਏ। ਪੰਜਾਬ ਦੇ ਲੋਕ ਗੀਤਾਂ ਵਿੱਚ ਗੁਲਾਬ ਦਾ ਜ਼ਿਕਰ ਇੱਕ ਪ੍ਰਤੀਕ ਵਜੋਂ ਇਸ ਤਰ੍ਹਾਂ ਮਿਲਦਾ ਏ। ਤਿੰਨ ਦਿਨਾਂ ਦੀ ਮੇਰੀ ਤਿੰਨ ਪਾ ਮੱਖਣੀ, ਖਾ ਗਿਆ ਟੁੱਕ ਤੇ ਧਰ ਕੇ, ਨੀ ਲੋਕੀ ਕਹਿੰਦੇ ਮਾੜਾ ਮਾੜਾ, ਮੈਂ ਵੇਖਿਆ ਸੀ ਮਰ ਕੇ। ਫੁੱਲ ਵੇ ਗੁਲਾਬ ਦਿਆ, ਆ ਜਾ ਨਦੀ ਚੋਂ ਤਰ ਕੇ, ਫੁੱਲ ਵੇ ਗੁਲਾਬ ਦਿਆ, ਆ ਜਾ ਨਦੀ ਵਿੱਚੋਂ ਤਰ ਕੇ। ਪਿਆਰੇ ਦੋਸਤੋ, ਜਦੋਂ ਵੀ ਕਿਸੇ ਬਗੀਚੇ ਵਿੱਚੋਂ ਲੰਘੀਏ ਤਾਂ ਫੁੱਲ ਨੂੰ ਤੋੜਨ ਦਾ ਵਿਚਾਰ ਕਦੇ ਨਾ ਕਰੀਏ, ਕਿਉਂਕਿ ਮਾਲੀ ਨੇ ਬੜੀ ਸ਼ਿੱਦਤ ਨਾਲ ਬੂਟੇ ਨੂੰ ਪਾਲਿਆ ਹੁੰਦਾ ਏ। ਫੁੱਲ ਦਾ ਖੇੜਾ, ਪਿਆਰ ਅਤੇ ਮੁੱਲ ਉਹੀ ਜਾਣਦਾ ਏ ਜੋ ਉਸ ਨੂੰ ਪਾਲਦਾ ਏ। ਭਾਈ ਵੀਰ ਸਿੰਘ ਜੀ ਆਪਣੀ ਕਵਿਤਾ ਵਿੱਚ ਗੁਲਾਬ ਦੇ ਫੁੱਲ ਦਾ ਮਾਨਵੀਕਰਨ ਕਰਦਿਆਂ ਫੁੱਲ ਨੂੰ ਤੋੜਨ ਵਾਲੇ ਨੂੰ ਵਰਜਦੇ ਨੇ ਅਤੇ ਗੁਲਾਬ ਦੇ ਫੁੱਲ ਦੇ ਮੂੰਹੋਂ ਹੀ ਇਹ ਬੋਲ ਅਖਵਾ ਰਹੇ ਨੇ। ਡਾਲੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ। ਲੱਖ ਗਾਹਕ ਜੇ ਸੁੰਘੇ ਆ ਕੇ, ਖਾਲੀ ਇੱਕ ਨਾ ਜਾਈ। ਜੇ ਤੂੰ ਇੱਕ ਤੋੜ ਕੇ ਲੈ ਗਿਓਂ, ਇੱਕ ਜੋਗਾ ਰਹਿ ਜਾਸਾ। ਉਹ ਵੀ ਭਲਕ ਝਲਕ ਦਾ ਮੇਲਾ, ਰੂਪ ਮਹਿਕ ਨਸ ਜਾਈ।
ਮਿੱਠੀ ਖੁਸ਼ਬੂ ਤੋਂ ਇਲਾਵਾ ਗੁਲਾਬ ਦਾ ਫੁੱਲ ਸਾਡੀਆਂ ਸਿਹਤ ਸੰਬੰਧੀ ਕਈ ਸਮੱਸਿਆਵਾਂ ਦਾ ਵੀ ਹੱਲ ਕਰਦਾ ਏ। ਗੁਲਾਬ ਜਲ, ਗੁਲਾਬ ਦੇ ਫੁੱਲ ਅਤੇ ਗੁਲਾਬ ਦੇ ਅਰਕ ਨਾਲ ਕਈ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਏ। ਇਸ ਦੀਆਂ ਪੱਤੀਆਂ ਤੋਂ ਗੁਲਕੰਦ ਵੀ ਬਣਦੀ ਏ, ਜੋ ਪੇਟ ਦੀਆਂ ਕਈ ਸਮੱਸਿਆਵਾਂ ਦਾ ਹੱਲ ਮੰਨੀ ਜਾਂਦੀ ਏ। ਗੁਲਾਬ ਦੀਆਂ ਪੱਤੀਆਂ ਤੋਂ ਬਹੁਤ ਤਰ੍ਹਾਂ ਦੀਆਂ ਦਵਾਈਆਂ ਵੀ ਬਣਦੀਆਂ ਨੇ, ਜਿਨ੍ਹਾਂ ਦੀ ਵਰਤੋਂ ਤਣਾਅ ਜਾਂ ਚਮੜੀ ਦੇ ਰੋਗਾਂ ਨੂੰ ਦੂਰ ਕਰਨ ਲਈ ਕੀਤੀ ਜਾਂਦੀ ਏ। ਗੁਲਾਬ ਫੁੱਲਾਂ ਵਿੱਚ ਸਭ ਤੋਂ ਮਹੱਤਵਪੂਰਨ ਫੁੱਲ ਏ। ਇਹ ਲਗਭਗ ਹਰ ਤਰ੍ਹਾਂ ਦੇ ਮੌਕਿਆਂ ਤੇ ਵਰਤਿਆ ਜਾਂਦਾ ਏ। ਇਹੋ ਕਾਰਨ ਏ ਕਿ ਬਹੁਤ ਸਾਰੇ ਕਵੀਆਂ ਨੇ ਗੁਲਾਬ ਨੂੰ ਬਹੁਤ ਸਾਰੇ ਪ੍ਰਤੀਕਾਂ ਵਜੋਂ ਵਰਤਿਆ ਏ। ਕਰਤਾਰ ਸਿੰਘ ਬਲੱਗਣ ਦੀ ਕਵਿਤਾ ਵਿੱਚ ਆਖਰੀ ਬੰਦ ਕੁਝ ਇਸ ਤਰ੍ਹਾਂ ਲਿਖਿਆ ਗਿਆ ਏ। ਜਦੋਂ ਅੰਬਾਂ ਨੂੰ ਲੱਗਿਆ ਬੂਰ ਹੋਵੇ, ਕੋਇਲ ਆਣ ਕੇ ਉਸ ਥਾਂ ਚਹਿਕਦੀ ਏ। ਜਿੱਥੇ ਜਿੱਥੇ ਸ਼ਹੀਦਾਂ ਦੀ ਰੱਤ ਡੁੱਲੇ, ਉੱਥੇ ਫਸਲ ਗੁਲਾਬ ਦੀ ਮਹਿਕਦੀ ਏ। ਅੱਜ ਦੀ ਇਸ ਵੀਡੀਓ ਨੂੰ ਸ਼ਿਵ ਕੁਮਾਰ ਬਟਾਲਵੀ ਜੀ ਦੇ ਬੋਲਾਂ ਨਾਲ ਅੰਤਿਮ ਛੋਹਾਂ ਦੇ ਰਹੀ ਹਾਂ। ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਰੰਗ ਗੋਰਾ ਗੁਲਾਬ ਲੈ ਬੈਠਾ। ਦਿਲ ਦਾ ਡਰ ਸੀ ਕਿਤੇ ਨਾ ਲੈ ਬੈਠੇ, ਲੈ ਹੀ ਬੈਠਾ ਜਨਾਬ ਲੈ ਬੈਠਾ।